ਜਿਹੜੀ ਇਹ Operationbluestar ਹੋਇਆ, ਉਹ ਕੋਈ ਇਹ ਨਹੀਂ ਕਿ ਰਾਤੋਂ ਰਾਤ ਕੋਈ ਹਫਤੇ ਦਸ ਪੰਦਰਾਂ ਦਿਨਾਂ ਵਿੱਚ ਸੋਚ ਕੇ ਹੋਇਆ। IndiraGandhi ਨੇ, ਕਾਂਗਰਸ ਪਾਰਟੀ ਨੇ ਪ੍ਰੀ ਪਲਾਨ ਕਰਕੇ ਕੀਤਾ ਸੀ ਔਰ ਉਹਦੀ ਪਲਾਨਿੰਗ ਬਹੁਤ ਪਹਿਲੇ ਸ਼ੁਰੂ ਕਰਤੀ ਸੀ ਜੀ। IndiraGandhi ਨੂੰ ਅ, ਬੰਗਲਾਦੇਸ਼ ਬਣਾਉਣ ਦਾ ਚਸਕਾ ਲੱਗ ਚੁੱਕਾ ਸੀ। ਉਹਦੇ ਉਹਦੇ ਦਿਮਾਗ 'ਚ ਆ ਗਈ ਸੀ ਕਿ ਇਲੈਕਸ਼ਨ ਜਿੱਤਿਆ ਜਾ ਸਕਦਾ ਹੈ ਅ, ਰਾਸ਼ਟਰਵਾਦ ਦੇ ਨਾਮ ਤੇ। ਉਹਨੂੰ ਲੱਗਦਾ ਮੈਂ ਦੁਬਾਰਾ ਰਾਸ਼ਟਰਵਾਦ ਨੂੰ ਰਿਪੀਟ ਕਰਾਂ ਐਤਕੀ, ਇਹ ਦਿਖਾ ਕੇ ਕਿ ਮੈਂ ਦੇਸ਼ ਨੂੰ ਟੁਕੜੇ ਹੋਣ ਤੋਂ ਬਚਾ ਲਿਆ। ਪੂਰੀ ਕੋਸ਼ਿਸ਼ ਕਰਕੇ ਉਹਨੇ ਉਹ ਪ੍ਰੋਜੈਕਟ ਵੀ ਕਰਤਾ ਕਿ ਸਾਰੇ ਸਿੱਖ ਅੱਤਵਾਦੀ ਨੇ, ਸਿੱਖ ਦੇਸ਼ ਧਰੋਹੀ ਨੇ। ਇਹ ਉਹੀ ਸਿੱਖ ਨੇ ਜਿਨ੍ਹਾਂ ਨੇ ਕਾਂਗਰਸ ਬਣਨ ਤੋਂ ਬਾਰਾਂ ਸਾਲ ਪਹਿਲੇ ਸੱਠ ਸਿੱਖਾਂ ਨੇ ਤੋਪ ਦੇ ਗੋਲੇ ਦੇ ਅੱਗੇ ਖੜੇ ਹੋ ਕੇ ਦੇਸ਼ ਦੀ ਆਜ਼ਾਦੀ ਕਰਕੇ ਆਪਣੀ ਜਾਨ ਦਿੱਤੀ ਸੀ। ਮਤਲਬ ਜੋ ਸਭ ਤੋਂ ਜ਼ਿਆਦਾ ਦੇਸ਼ ਭਗਤ ਕੌਮ ਸੀ, ਉਹਨੂੰ ਦੇਸ਼ ਧਰੋਹੀ ਸਾਬਿਤ ਕਰਤਾ IndiraGandhi ਨੇ। ਇਹ Operationbluestar ਰੋਕ ਸਕਦਾ ਸੀ। Operationbluestar ਦੀ ਦੂਜੇ ਆਪਸ਼ਨ ਵੀ ਸਨ। ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਉੱਥੋਂ ਕੱਢਣ ਵਾਸਤੇ ਹੋਰ ਵੀ ਆਪਸ਼ਨ ਸਨ। ਮੈਂ ਆਪਰੇਸ਼ਨ ਬਲੈਕ ਥੰਡਰ ਵੇਲੇ ਅੰਮ੍ਰਿਤਸਰ ਹੈਗਾ ਸੀ।
Operationbluestar ਨੂੰ ਲੈ ਕੇ ਲਗਾਤਾਰ ਗੱਲਾਂ ਹੁੰਦੀਆਂ ਰਹੀਆਂ ਕਿ Operationbluestar Bharat ਸਰਕਾਰ ਨੇ ਕਿਵੇਂ ਕਰ ਦਿੱਤਾ। ਤਤਕਾਲੀਨ ਪ੍ਰਧਾਨ ਮੰਤਰੀ IndiraGandhi ਤੇ ਸਵਾਲ ਉੱਠੇ ਤਾਂ ਉਸ ਤੋਂ ਬਾਅਦ ਜੋ ਕੁਝ ਹੋਇਆ ਉਹ ਦੁਨੀਆ ਨੇ ਦੇਖਿਆ। ਲੇਕਿਨ ਹੁਣ ਇੱਕ ਚਿੱਠੀ ਸਾਹਮਣੇ ਆਈ ਹੈ, ਇੱਕ ਬ੍ਰਿਟੇਨ ਦਾ ਕਾਗਜ਼ ਸਾਹਮਣੇ ਆਇਆ, ਸਰਕਾਰੀ ਦਸਤਾਵੇਜ਼, ਜਿਸ 'ਚ ਲਿਖਿਆ ਗਿਆ ਹੈ ਕਿ ਕਿਸ ਤਰੀਕੇ ਨਾਲ ਭਾਰਤ ਦੀ ਹਕੂਮਤ ਦੀ ਮਦਦ ਕੀਤੀ ਗਈ ਬ੍ਰਿਟੇਨ ਵੱਲੋਂ। ਮੇਰੇ ਨਾਲ ਇਸ ਵੇਲੇ ਸਰਦਾਰ ਆਰਪੀ ਸਿੰਘ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਸਿੰਘ ਸਾਹਿਬ, ਇੱਕ ਕਾਗਜ਼ ਸਾਹਮਣੇ ਆਇਆ ਹੈ ਜਿਹਦੇ 'ਚ ਲਿਖਿਆ ਗਿਆ ਕਿ ਕਿਸ ਤਰੀਕੇ ਨਾਲ ਐਸਏਐਸ ਦਾ ਅਫਸਰ ਇੰਡੀਆ ਆਉਂਦਾ ਹੈ, ਉਹਦੀ ਜਿਹੜੀ ਵਿਜ਼ਿਟ ਹੈ ਉਸ ਨੂੰ ਗੁਪਤ ਰੱਖਿਆ ਜਾਂਦਾ ਤੇ ਭਾਰਤ ਸਰਕਾਰ ਦੀ ਮਦਦ ਕੀਤੀ ਜਾਂਦੀ ਹੈ Operationbluestar ਲਈ।
ਇਹ ਜਾਣਕਾਰੀ ਪਹਿਲੇ ਸੀ, ਇਹ ਪਬਲਿਕ ਡੋਮੇਨ ਵਿੱਚ ਹੈਗੀ ਸੀ ਜਾਣਕਾਰੀ ਕਿ ਇੰਡੀਅਨ ਗਵਰਨਮੈਂਟ ਨੇ Britishgovernment ਕੋਲੋਂ ਮਦਦ ਮੰਗੀ ਸੀ, ਬ੍ਰਿਟਿਸ਼ ਇੰਟੈਲੀਜੈਂਸ ਕੋਲੋਂ ਮਦਦ ਮੰਗੀ ਸੀ। ਹੁਣ ਉਹਦਾ ਡਾਕੂਮੈਂਟ, ਚਿੱਠੀ ਆ ਗਈ, ਇੰਟਰਨਲ ਉਹਨਾਂ ਦੇ ਕਮਿਊਨੀਕੇਸ਼ਨ ਔਨ ਔਨ ਰਿਕਾਰਡ ਆ ਗਈ ਹੈ। ਪਰ ਜਿਹੜੀ ਅਸਲੀ ਗੱਲ ਹੈਗੀ ਹੈ, ਉਹ ਦੂਜੀ ਹੈ। ਉਹ ਹੈ ਕਿ ਜਿਹੜੀ ਇਹ Operationbluestar ਹੋਇਆ, ਉਹ ਕੋਈ ਇਹ ਨਹੀਂ ਕਿ ਰਾਤੋਂ ਰਾਤ ਕੋਈ ਹਫਤੇ ਦਸ ਪੰਦਰਾਂ ਦਿਨਾਂ ਵਿੱਚ ਸੋਚ ਕੇ ਹੋਇਆ। ਉਹ IndiraGandhi ਨੇ, ਕਾਂਗਰਸ ਪਾਰਟੀ ਨੇ ਪ੍ਰੀ ਪਲਾਨ ਕਰਕੇ ਕੀਤਾ ਸੀ ਔਰ ਉਹਦੀ ਪਲਾਨਿੰਗ ਬਹੁਤ ਪਹਿਲੇ ਸ਼ੁਰੂ ਕਰਤੀ ਸੀ ਜੀ। ਔਰ ਉਹ ਇਹ ਸੋਚ ਕੇ ਕੀਤਾ ਕਿ ਅਸੀਂ ਅ, ਇਹਦਾ ਫਾਇਦਾ ਚੱਕਣਾ ਹੈ ਇਲੈਕਸ਼ਨ ਵਿੱਚ। ਕੋਈ ਦਸੰਬਰ ਜਨਵਰੀ ਦੇ ਤਿਰਾਸੀ ਦੇ ਮਹੀਨੇ 'ਚ ਕਿਧਰੇ ਸ਼ੁਰੂ ਹੋਇਆ। ਫਰਵਰੀ 'ਚ ਬ੍ਰਿਟਿਸ਼ ਏਜੰਸੀਜ਼ ਨੇ ਇੱਥੇ ਵਿਜ਼ਿਟ ਕੀਤਾ, ਉਹਨਾਂ ਨਾਲ ਕੋਰਸਪੋਂਡੈਂਸ ਹੋਈ ਸਾਰੀ। ਔਰ ਇਹ ਸੋਚ ਕੇ ਕਿ ਇਲੈਕਸ਼ਨ ਹੋਣਾ ਹੈ ਅ, ਦਸੰਬਰ ਦੇ ਆਸ-ਪਾਸ ਚੁਰਾਸੀ 'ਚ, ਅਸੀਂ ਉਹਦਾ ਫਾਇਦਾ ਕਿੱਦਾਂ ਚੱਕੀਏ। IndiraGandhi ਨੂੰ ਅ, ਬੰਗਲਾਦੇਸ਼ ਬਣਾਉਣ ਦਾ ਚਸਕਾ ਲੱਗ ਚੁੱਕਾ ਸੀ। ਉਹਦੇ ਉਹਦੇ ਦਿਮਾਗ 'ਚ ਆ ਗਈ ਸੀ ਕਿ ਇਲੈਕਸ਼ਨ ਜਿੱਤਿਆ ਜਾ ਸਕਦਾ ਹੈ ਅ, ਰਾਸ਼ਟਰਵਾਦ ਦੇ ਨਾਮ ਤੇ। ਉਹਨੂੰ ਲੱਗਦਾ ਮੈਂ ਦੁਬਾਰਾ ਰਾਸ਼ਟਰਵਾਦ ਨੂੰ ਰਿਪੀਟ ਕਰਾਂ ਐਤਕੀ, ਇਹ ਦਿਖਾ ਕੇ ਕਿ ਮੈਂ ਦੇਸ਼ ਨੂੰ ਟੁਕੜੇ ਹੋਣ ਤੋਂ ਬਚਾ ਲਿਆ।
ਔਰ ਪੂਰੀ ਕੋਸ਼ਿਸ਼ ਕਰਕੇ ਉਹਨੇ ਉਹ ਪ੍ਰੋਜੈਕਟ ਵੀ ਕਰਤਾ ਕਿ ਸਾਰੇ ਸਿੱਖ ਅੱਤਵਾਦੀ ਨੇ, ਸਿੱਖ ਦੇਸ਼ ਧਰੋਹੀ ਨੇ। ਇਹ ਉਹੀ ਸਿੱਖ ਨੇ ਜਿਨ੍ਹਾਂ ਨੇ ਕਾਂਗਰਸ ਬਣਨ ਤੋਂ ਬਾਰਾਂ ਸਾਲ ਪਹਿਲੇ ਸੱਠ ਸਿੱਖਾਂ ਨੇ ਤੋਪ ਦੇ ਗੋਲੇ ਦੇ ਅੱਗੇ ਖੜੇ ਹੋ ਕੇ ਦੇਸ਼ ਦੀ ਆਜ਼ਾਦੀ ਕਰਕੇ ਆਪਣੀ ਜਾਨ ਦਿੱਤੀ ਸੀ। ਮਤਲਬ ਜੋ ਸਭ ਤੋਂ ਜ਼ਿਆਦਾ ਦੇਸ਼ ਭਗਤ ਕੌਮ ਸੀ, ਉਹਨੂੰ ਦੇਸ਼ ਧਰੋਹੀ ਸਾਬਿਤ ਕਰਤਾ IndiraGandhi ਨੇ।
ਲੇਕਿਨ ਤੁਹਾਨੂੰ ਰੀਜ਼ਨ ਕੀ ਲੱਗਦਾ ਹੈ, ਆਖਿਰ ਕੀ ਵਜ੍ਹਾ ਰਹੀ Operationbluestar ਫਿਰ ਕਿਉਂ ਹੋਇਆ? ਹਾਲਾਂਕਿ ਇਹ ਕਿਹਾ ਜਾਂਦਾ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਉੱਥੇ ਸੀ, ਉਹਨਾਂ ਨੂੰ ਬਾਹਰ ਕੱਢਿਆ ਜਾਣਾ ਸੀ, ਦਰਬਾਰ ਸਾਹਿਬ ਨੂੰ ਸਾਫ਼ ਕਰਨਾ ਸੀ, ਇਸ ਕਰਕੇ ਪੂਰਾ ਆਪਰੇਸ਼ਨ ਹੋਇਆ।
ਇਹ Operationbluestar ਰੁਕ ਸਕਦਾ ਸੀ। Operationbluestar ਦੀ ਦੂਜੇ ਆਪਸ਼ਨ ਵੀ ਸਨ। ਜਰਨੈਲ ਸਿੰਘ ਭਿੰਡਰਾਂ ਨੂੰ ਉੱਥੋਂ ਕੱਢਣ ਵਾਸਤੇ ਹੋਰ ਵੀ ਆਪਸ਼ਨ ਸਨ। ਮੈਂ ਆਪਰੇਸ਼ਨ ਬਲੈਕ ਥੰਡਰ ਵੇਲੇ ਅੰਮ੍ਰਿਤਸਰ ਹੈਗਾ ਸੀ। ਰਾਦਰ ਆਪਰੇਸ਼ਨ ਜਦੋਂ ਬਲੈਕ ਥੰਡਰ ਸ਼ੁਰੂ ਹੋਇਆ, ਉਸ ਵੇਲੇ ਮੈਂ ਦਰਬਾਰ ਸਾਹਿਬ ਤੋਂ ਨਿਕਲ ਕੇ ਹੀ ਆਇਆ ਸੀ। ਮੈਂ ਯਾਦ ਹੈ, ਮੈਂ ਉਸ ਵੇਲੇ ਅਖਬਾਰ 'ਚ ਕੰਮ ਕਰਦਾ ਸੀ ਤੇ ਪੈਂਟਾ ਦਾ ਇੰਟਰਵਿਊ ਮੈਂ ਆਪਣੇ ਅਖਬਾਰ ਵਾਸਤੇ ਕਰਾਇਆ ਸੀ। ਉਹ ਇੰਟਰਵਿਊ ਕਰਕੇ ਅਸੀਂ ਬਾਹਰ ਆਏ ਹਾਂ ਤੇ ਉਹ ਮੇਰੀ ਟੀਮ ਬਾਹਰ ਆਈ ਹੈ ਤੇ ਉਸ ਵੇਲੇ ਹੀ ਆਪਰੇਸ਼ਨ ਉਹ ਉਹ ਵਿਰਕ ਨੂੰ ਗੋਲੀ ਲੱਗੀ। ਉਸ ਤੋਂ ਬਾਅਦ ਆਪਰੇਸ਼ਨ ਬਲੈਕ ਥੰਡਰ ਹੋ ਗਿਆ। ਹੁਣ ਆਪਰੇਸ਼ਨ ਬਲੈਕ ਥੰਡਰ ਤੇ ਵੇਲੇ ਤੇ ਇੱਕ ਵੀ ਅ, ਨਿਰਦੋਸ਼ ਆਦਮੀ ਦੀ ਹੱਤਿਆ ਨਹੀਂ ਹੋਈ, ਰਾਦਰ ਕਿਸੇ ਦੀ ਵੀ ਹੱਤਿਆ ਨਹੀਂ ਹੋਈ। ਪੈਂਟਾ ਨੇ ਵੀ ਬਾਹਰ ਆ ਕੇ ਜ਼ਹਿਰ ਆਪਣਾ ਖਾਧਾ, ਬਿਜਲੀ ਪਾਣੀ ਕੱਟਤਾ ਸੀ। ਇਹ ਆਪਸ਼ਨ ਹੈਗੀ ਸੀ ਸਰਕਾਰ ਵੱਲੋਂ ਸੇ। ਤਾਰੀਖ ਵੀ ਉਹ ਚੁਣੀ ਜਿਸ ਵੇਲੇ ਸੰਗਤ ਪੂਰੀ ਅੰਦਰ ਹੈਗੀ ਸੀ। ਮੈਸੇਜ ਦੇਣਾ ਸੀ ਦੁਨੀਆ ਨੂੰ ਕਿ ਮੈਂ ਅ, ਦੇਸ਼ ਨੂੰ ਬਚਾ ਲਿਆ, ਨਹੀਂ ਤੇ ਇਹ ਦੇਸ਼ ਦੇ ਦੋ ਟੁਕੜੇ ਹੋ ਜਾਣੇ ਸਨ। ਉਹ ਮੈਸੇਜ ਕਰਨ ਵਾਸਤੇ ਇਹ Operationbluestar ਕੀਤਾ ਗਿਆ।
ਕੀ ਤੁਸੀਂ ਹੁਣੀ ਕਿਹਾ ਕਿ ਸਿੱਖਾਂ ਦੀ ਜਿਹੜੀ ਤੁਸੀਂ ਗੱਲ ਕੀਤੀ, ਕੀ ਸਿੱਖਾਂ ਨਾਲ ਕੋਈ ਕਿੜ ਕੱਢੀ ਗਈ ਕਾਂਗਰਸ ਵੱਲੋਂ? ਕੀ ਕੋਈ ਗੁੱਸਾ ਸੀ, ਕੋਈ ਗਿਲਾ ਸੀ?
ਸਿੱਖਾਂ ਦਾ ਇਸ਼ੂ ਹੈਗਾ ਕਿ ਸਿੱਖ ਜਦ ਵੀ ਜੋ ਕੰਮ ਕਰਦੇ ਨੇ, ਭਾਵਨਾ ਨਾਲ ਕਰਦੇ ਨੇ, ਮਨੋਂ ਕਰਦੇ ਨੇ। ਸਿੱਖਾਂ ਨੂੰ ਮੋਰਚਾਬੰਦੀ ਲਾਉਣ ਦੀ ਆਦਤ ਹੈ। ਜਦ ਐਮਰਜੈਂਸੀ ਲੱਗੀ ਤੇ ਇੱਕ ਲੱਖ ਚਾਲੀ ਹਜ਼ਾਰ ਲੋਕੀ ਅਰੈਸਟ ਹੋਏ। ਇੱਕ ਲੱਖ ਚਾਲੀ ਹਜ਼ਾਰ ਵਿੱਚੋਂ ਤਰਤਾਲੀ ਹਜ਼ਾਰ ਨੇ ਆਪਣੇ ਆਪ ਅਰੈਸਟ ਦਿੱਤੀ, ਬਾਕੀ ਲੋਕਾਂ ਨੂੰ ਪੁਲਿਸ ਨੇ ਜਾ ਕੇ ਫੜਿਆ, ਅਰੈਸਟ ਕੀਤਾ। ਮਤਲਬ ਲੱਖ ਦੇ ਕਰੀਬ ਸਤਾਨਵੇਂ ਹਜ਼ਾਰ ਦੇ ਲੋਕਾਂ, ਸਤਾਨਵੇਂ ਹਜ਼ਾਰ ਹਿੰਦੁਸਤਾਨੀਆਂ ਨੂੰ ਅਹ, ਪ- ਪੁਲਿਸ ਨੇ ਜਾ ਕੇ ਅਰੈਸਟ ਕੀਤਾ। ਤਰਤਾਲੀ ਹਜ਼ਾਰ ਸਿੱਖ ਆਪਣੇ ਆਪ ਮੋਰਚੇ ਦੇ ਬ- ਮੋਰਚਾਬੰਦੀ ਕਰਕੇ ਅਰੈਸਟ ਹੋਏ। ਮਤਲਬ ਇੱਕ ਲੱਖ ਚਾਲੀ ਹਜ਼ਾਰ ਚੋਂ ਤਰਤਾਲੀ ਹਜ਼ਾਰ, ਮਤਲਬ ਲਗਭਗ ਉਨੱਤੀ ਪਰਸੈਂਟ ਜਿਹੜੇ ਐਮਰਜੈਂਸੀ ਚ ਅਰੈਸਟ ਹੋਏ, ਉਹ ਸਿੱਖ ਸਨ। ਔਰ ਜਿਸ ਦਿਨ ਤੱਕ ਐਮਰਜੈਂਸੀ ਵਾਪਸ ਨਹੀਂ ਲਿੱਤੀ ਗਈ, ਉਸ ਦਿਨ ਤੱਕ ਅਰੈਸਟ ਦਿੱਤੀ। ਮੋਰਚਾਬੰਦੀ ਉਸ ਦਿਨ ਤੱਕ ਲੱਗੀ, ਉਸ ਦਿਨ ਤੱਕ ਅਰੈਸਟ ਦਿੱਤੀ। ਤੇ ਬੜਾ ਸਾਫ਼ ਸੀ ਕਿ ਉਹ ਗੁੱਸਾ ਸੰਜੇ ਗਾਂਧੀ ਨੂੰ, IndiraGandhi ਨੂੰ ਹੈਗਾ ਸੀ ਕਿ ਇੰਨੇ ਲੋਕਾਂ ਦਾ ਜਿਹੜਾ ਅਰੈਸਟ ਹੋਇਆ ਔਰ ਜਿਹੜਾ ਲਾਸਟ ਤੱਕ ਮੋਰਚਾਬੰਦੀ ਚੱਲੀ, ਉਹਦੇ ਕਰਕੇ ਉਸ ਪ੍ਰੈਸ਼ਰ ਚ ਆ ਕੇ ਐਮਰਜੈਂਸੀ ਹਟਾਉਣੀ ਪਈ। ਉਹ ਗੁੱਸਾ ਨਿਕਲਿਆ ਸਿੱਖਾਂ ਤੇ। ਔਰ ਜਿਹੜਾ ਅੱਸੀ ਦੇ ਦਹਾਕੇ 'ਚ ਜਿਹੜਾ ਪੂਰਾ ਅੱਤਵਾਦ ਦਾ ਮਾਮਲਾ, ਜਿਹੜਾ ਉੱਥੇ ਖਾਲਿਸਤਾਨ ਦਾ ਮਾਮਲਾ, ਉਹ ਸਾਰਾ ਦਾ ਸਾਰਾ ਸੁਨਿਯੋਜਿਤ ਸੀ IndiraGandhi.
ਤੁਸੀਂ ਇਹ ਕਹਿ ਰਹੇ ਹੋ ਕਿ ਸਿੱਖਾਂ ਨੂੰ ਲੈ ਕੇ ਕਿੜ ਕੱਢੀ IndiraGandhi ਨੇ ਕਿ ਉਹਨਾਂ ਨੇ ਐਮਰਜੈਂਸੀ ਦਾ ਵਿਰੋਧ ਕੀਤਾ, ਉਹ ਖੁੱਲ ਕੇ ਸਾਹਮਣੇ ਆ ਗਏ, ਇਸ ਕਰਕੇ ਇਹ ਕੰਮ ਹੋਇਆ।
ਬਿਲਕੁਲ, ਜਿਹੜਾ ਪੂਰਾ ਉਹ Operation Blue Star ਹੀ ਨਹੀਂ ਇਕੱਲਾ, ਜਿਹੜਾ ਉਸ ਤੋਂ ਪਹਿਲੇ ਪੂਰਾ ਪੂਰਾ ਜਿਹੜਾ ਖਾਲਿਸਤਾਨ ਦੀ ਮੂਵਮੈਂਟ ਕਾਂਗਰਸ ਨੇ ਸ਼ੁਰੂ ਕਰਾਈ ਪੰਜਾਬ ਵਿੱਚ, ਉਹ ਵੀ ਕਿੜ ਕੱਢੀ ਆਪਣੀ। ਔਰ ਉਹਦੇ ਸੰਜੇ ਗਾਂਧੀ, ਕਮਲਨਾਥ, ਗਿਆਨੀ ਜੈਲ ਸਿੰਘ, ਇਹ ਸਾਰੇ ਸਾਰੇ ਹਿੱਸੇਦਾਰ ਸਨ। ਇੱਥੇ ਦਿੱਲੀ ਇੱਕ ਦਫ਼ਤਰ, ਇਹਨਾਂ ਦਫ਼ਤਰ ਬਣਿਆ ਸੀ, ਜਿੱਥੇ ਹੈੱਡਕੁਆਟਰ ਬਣਿਆ ਸੀ, ਜਿੱਥੇ ਬੈਠ ਕੇ ਸਾਰੀ ਪਲਾਨਿੰਗ ਕਰਦੇ ਸਨ। ਔਰ ਇਹ ਮੈਂ ਨਹੀਂ ਕਹਿ ਰਿਹਾ, ਇਹ ਕਿਰਪਾ ਕਰਕੇ ਜੀਬੀ ਸਿੱਧੂ ਦੀ ਕਿਤਾਬ ਹੈ ਖਾਲਿਸਤਾਨ ਕਨਸਪੀਰੇਸੀ, ਉਹ ਪੜ੍ਹ ਲੈਣੀ ਚਾਹੀਦੀ ਹੈ। ਜਾਂ ਜਿਹੜੀ ਬੀਬੀ ਕੰਗਨਾ ਰਣੌਤ ਦੀ ਹੁਣੇ ਪਿਕਚਰ ਆਈ ਸੀ ਐਮਰਜੈਂਸੀ, ਉਹਦੇ 'ਚ ਇੱਕ ਪਾਰਟ ਉਹਦਾ ਥੋੜਾ ਰਿਫਲੈਕਸ਼ਨ ਹੈਗਾ। ਪਰ ਉਹ ਕਿੜ ਕੱਢੀ ਔਰ ਉਹ ਕਿੜ ਤੋਂ ਬਾਅਦ ਉਹਨੂੰ ਲੱਗਾ ਕਿ ਇਹ ਅੱਛਾ ਮੌਕਾ ਮਿਲ ਗਿਆ ਮੈਨੂੰ ਆਪਣੇ ਆਪ ਨੂੰ ਦੇਸ਼ ਰਕਸ਼ਕ ਪ੍ਰੋਜੈਕਟ ਕਰਨ ਦਾ। ਉਸ ਕਰਕੇ Operation Blue Star ਕੀਤਾ। Option C operation black thunder ਰੋਕਣ ਦਾ ਆਪਰੇਸ਼ਨ ਕਰਨ ਦੀ, ਜਿੱਥੇ ਇੱਕ ਵੀ ਕਿਸੇ ਵੀ ਦੀ ਸ਼ਰਧਾਲੂ ਦੀ ਮ੍ਰਿਤੂ ਨਹੀਂ ਹੁੰਦੀ, ਹੱਤਿਆ ਨਹੀਂ ਹੁੰਦੀ, ਔਰ ਨਾ ਹੀ ਹੋਰ ਕੋਈ ਬੰਬਾਰੀ ਕਰਨੀ ਪੈਂਦੀ, ਨਾ ਹੀ ਅਕਾਲ ਤਖਤ ਢਾਣਾ ਢਾਣਾ ਪੈਂਦਾ, ਨਾ ਹੀ ਮਹਾਰਾਜ ਸਾਹਿਬ ਦੇ ਸਰੂਪਾਂ ਤੇ ਗੋਲੀਆਂ ਚੱਲਦੀ, ਨਾ ਹੀ ਦਰਬਾਰ ਸਾਹਿਬ ਤੇ ਗੋਲੀ ਚਲਾਉਣੀ ਪੈਂਦੀ। ਸਾਰਾ ਕੁਝ ਹੋ ਸਕਦਾ ਸੀ, ਪਰੰਤੂ ਕੋਈ ਦਿਮਾਗ ਵਿੱਚ ਹੈ ਸੀ ਕਿ ਮੈਂ ਆਪਣੇ ਆਪ ਨੂੰ ਦੇਵੀ ਪ੍ਰੋਜੈਕਟ ਕਰਨਾ ਹੈ। ਔਰ ਮੇਰਾ ਮੰਨਣਾ ਕਿ ਲੋਕੀ ਕਹਿੰਦੇ ਮਿਸਿਸ ਗਾਂਧੀ ਸ਼ਹੀਦ ਹੋ ਗਈ ਨਾ, ਉਹ ਆਪਣੇ ਮੱਕੜੀ ਜਾਲ ਵਿੱਚ ਆਪ ਫਸ ਗਈ। ਉਹ ਮੱਕੜੀ ਜਾਲ ਉਹਨੇ ਖੁਦ ਬੁਣਿਆ, ਉਹ ਮੱਕੜੀ ਜਾਲ ਵਿੱਚ ਫਸ ਗਈ ਔਰ ਉਹ ਮੱਕੜੀ ਜਾਲ ਦੇ ਫਸਣ ਕਰਕੇ ਉਹਦੀ ਹੱਤਿਆ ਹੋਈ। ਅਗਰ ਉਹ ਮੱਕੜ ਜਾਲ, ਇਹ ਮੱਕੜੀ ਜਾਲ ਨਹੀਂ ਬੁਣਦੀ, ਅਗਰ ਇਹ ਸਾਰਾ ਪਲਾਨਿੰਗ ਨਹੀਂ ਕਰਦੀ, ਤੇ ਸਿੱਖਾਂ ਨੇ ਮਾਰਨਾ ਥੋੜਾ ਸੀ IndiraGandhi ਨੂੰ। ਇਹ ਤੇ ਕਿਉਂਕਿ ਅਕਾਲ ਤਖਤ ਨੂੰ ਢਾਇਆ, ਉਹਦਾ ਗੁੱਸਾ ਸਿੱਖਾਂ ਨੂੰ, ਇੱਕ ਕੋਈ ਵੀ ਸਿੱਖ ਹੁੰਦਾ ਗੁੱਸਾ ਨਿਕਲਦਾ। ਮੈਨੂੰ ਵੀ ਬੜਾ ਗੁੱਸਾ ਸੀ, ਮੈਂ ਉਸ ਵੇਲੇ ਯੂਨੀਵਰਸਿਟੀ 'ਚ ਹੈਗਾ ਸੀ। ਮੈਂ ਆਪਣਾ ਗੁੱਸਾ ਤਰੀਕਾ ਕੱਢਣ ਦਾ ਤਰੀਕਾ ਹੋਰ ਕੱਢਿਆ, ਮੈਂ ਕਲਮ ਦੀ ਰਾਹੀਂ, ਮੈਂ ਅਖਬਾਰ ਦੇ ਰਾਹੀਂ ਉਹ ਗੁੱਸਾ ਕੱਢਿਆ। ਕੁਝ ਲੋਕਾਂ ਨੇ ਬੰਦੂਕ ਫੜ ਲਈ, ਉਹ ਗਲਤ ਸੀ। ਪਰ ਇਹ ਪੂਰਾ ਪੂਰਾ ਜਿਹੜਾ ਖੇਡ ਹੋਇਆ, ਇਹ ਖੇਡ ਇਸ ਕਰਕੇ ਕੀਤਾ ਕਿ ਮੈਂ ਕਿਸੇ ਢੰਗ ਨਾਲ ਇਲੈਕਸ਼ਨ ਜਿੱਤਣਾ ਹੈ। ਉਹ ਇਲੈਕਸ਼ਨ ਜਿੱਤਣ ਕਰਕੇ ਸਾਰਾ ਪ੍ਰੋਸੈਸ ਕੀਤਾ, ਜਿਹਦਾ ਕਰਕੇ ਨੁਕਸਾਨ ਹੋਇਆ। ਔਰ ਉਹਦੇ ਜਿਹੜੀ ਅੱਜ ਦੀ ਚਿੱਠੀ ਆਈ ਹੈ, ਇਹ ਸਾਬਿਤ ਕਰਦੀ ਹੈ ਕਿ ਪੂਰੀ ਪਲਾਨਿੰਗ ਪ੍ਰੀ ਪਲਾਨ ਹੋਇਆ ਸੀ।
ਹੁਣ ਲੱਗਦਾ ਨਹੀਂ ਹੁਣ ਸਰਕਾਰ ਨੂੰ ਇਸ ਤੇ ਹੋਰ ਅੱਗੇ ਜਾਂਚ ਕਰਾਉਣੀ ਚਾਹੀਦੀ, ਕਿਉਂਕਿ ਲੰਬੇ ਸਮੇਂ ਤੋਂ ਮੰਗ ਉੱਠਦੀ ਰਹੀ ਹੈ ਕਿ ਜਿਹੜਾ Operationbluestar ਸੀ ਉਸ ਦੇ ਵਿੱਚ ਇੰਗਲੈਂਡ ਦਾ ਹੱਥ ਰਿਹਾ ਤੇ ਇਸ ਦੀ ਜਾਂਚ ਹੋਣੀ ਚਾਹੀਦੀ, ਸਾਰੇ ਤੱਥ ਸਾਹਮਣੇ ਆਉਣੇ ਚਾਹੀਦੇ ਆ।
ਨਹੀਂ, ਇਹ ਜਾਂਚ ਤੇ Britishgovernment ਨੂੰ ਆਪਣੇ ਇੱਥੇ ਕਰਾਉਣੀ ਚਾਹੀਦੀ ਹੈ ਕਿ ਕਿਆ ਉਹਨਾਂ ਦੀ ਸਰਕਾਰ ਨੇ ਇਹੋ ਜਿਹੇ ਆਪਰੇਸ਼ਨ ਵਾਸਤੇ ਸਪੋਰਟ ਕੀਤਾ ਸੀ, ਔਰ ਜਿਹੜੇ ਲੋਕੀ ਖਾਲਿਸਤਾਨੀ ਉੱਥੇ ਬੈਠੇ ਨੇ, ਸੋ ਕਾਲਡ ਖਾਲਿਸਤਾਨੀ ਉੱਥੇ ਬੈਠੇ ਨੇ, ਉਹ ਕੁਐਸਚਨ ਚੱਕਣ ਨਾ ਉੱਥੇ ਜੀ। ਅੱਜ ਹੁਣ ਕਿਉਂ ਨਹੀਂ ਮੂੰਹ ਖੋਲਦੇ ਹੋ? ਹੁਣ ਕਹਿਣ ਨਾ ਸਰਕਾਰ ਦੀ ਉੱਥੇ ਨੂੰ, ਉੱਥੇ ਦੀ ਸਰਕਾਰ ਨੂੰ ਕਹਿਣ ਵੀ ਤੁਸੀਂ ਇਹ ਆਪਰੇਸ਼ਨ ਦੀ ਸਪੋਰਟ ਕਿੱਦਾਂ ਕੀਤੀ ਸੀ ਜਾਂ ਇਸ ਆਪਰੇਸ਼ਨ ਤੁਹਾਡੀ ਕੀ ਹਿੱਸੇਦਾਰੀ ਸੀ, ਕੀ ਇਨਪੁਟ ਦਿੱਤਾ ਸੀ, ਉੱਥੇ ਕੁਐਸਚਨ ਚੱਕਣੀ। ਹਾਲਾਂਕਿ ਉੱਥੇ ਮੈਨੂੰ ਜਾਣਕਾਰੀ ਹੈ, ਉੱਥੇ ਦੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਇਸ ਗੱਲ ਤੇ ਉਹਨਾਂ ਨੇ ਲਗਾਤਾਰ ਕੁਐਸਚਨ ਚੱਕੇ ਨੇ, ਪਰ ਇਹ ਡਾਕੂਮੈਂਟ ਔਨ ਰਿਕਾਰਡ ਆ ਗਿਆ। ਹੁਣ ਹੁਣ ਥੋੜਾ ਹੋਰ ਅੱਗੇ ਗੱਲ ਵੱਧ ਸਕਦੀ ਹੈ।
ਬਹੁਤ ਧੰਨਵਾਦ। ਤੇ ਇਹ ਸਨ ਸਾਡੇ ਨਾਲ ਸਰਦਾਰ ਆਰਪੀ ਸਿੰਘ। ਕੈਮਰਾਮੈਨ ਰਾਮ ਦੇ ਨਾਲ ਹਰਪ੍ਰੀਤ ਸਿੰਘ, PTC News, Delhi.